ਔਰ ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ ਅੱਜ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ। ਉਹਨੂੰ ਇਹ ਦੱਸਿਆ ਗਿਆ ਕਿ ਭਾਰਤ ਤੇਰੇ ਕੋਲ ਡਰਨ ਵਾਲਾ ਨਹੀਂ ਹੈਗਾ।
ਉਹ ਮੋਦੀ ਜੀ ਕੱਢਣਗੇ ਵੀ ਤੂੰ ਵਰਲਡ ਦਾ ਨਹੀਂ, ਤੂੰ ਅਮਰੀਕਾ ਦਾ ਰਾਸ਼ਟਰਪਤੀ ਆ, ਅਮਰੀਕਾ ਦਾ ਪ੍ਰਧਾਨ ਮੰਤਰੀ ਆ, ਆਪਣੀ ਹੱਦ 'ਚ ਰਹਿ, ਆਪਣੀ ਹੱਦ 'ਚ ਰਹਿ ਕੇ ਗੱਲ ਕਰ।
ਕਿ ਅਸੀਂ ਸ਼ਾਇਦ ਸਾਰਿਆਂ ਨਾਲੋਂ ਉੱਪਰ ਹਾਂ, ਪਰ ਉਹ ਭੁੱਲ ਗਿਆ ਸੀਗਾ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ।
ਅਮਰੀਕਾ ਰਾਸ਼ਟਰਪਤੀ ਦੁਆਰਾ ਭਾਰਤ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ, ਸਿੱਧੀ ਸਿੱਧੀ ਧਮਕੀ ਜਾ ਰਹੀ ਹੈ ਵੀ ਤੁਹਾਡਾ ਅਸੀਂ ਵਪਾਰ ਬੰਦ ਕਰ ਦਾਂਗੇ, ਤੁਹਾਡੇ ਤੇ ਸਖਤ ਪ੍ਰਤੀਬੰਧ ਲਗਾ ਦਾਂਗੇ।
ਅੱਜ ਹਿੰਦੁਸਤਾਨ 'ਚ ਜਲੂਸ ਨਿਕਲ ਰਿਹਾ, ਕੱਲ ਨੂੰ ਅਮਰੀਕਾ ਦੀ ਜਨਤਾ ਟਰੰਪ ਦਾ ਜਲੂਸ ਕੱਢਣਗੀਆਂ।
ਲੋਕ ਮੋਦੀ ਜੀ ਨੇ ਇੱਕ ਮੈਸੇਜ ਦਿੱਤਾ, ਅਸੀਂ ਰਸ਼ੀਆ ਤੋਂ ਤੇਲ ਖਰੀਦਦੇ, ਸਸਤਾ ਖਰੀਦਦੇ ਹਾਂ, ਰਸ਼ੀਆ ਤੋਂ ਜਹਾਜ਼ ਲੈਂਦੇ ਹਾਂ ਜਾਂ ਹਥਿਆਰ ਲੈਂਦੇ ਹਾਂ ਤਾਂ ਵਧੀਆ ਹਥਿਆਰ ਲੈਂਦੇ ਹਾਂ, ਵੀ ਤੇਰੇ ਅਸੀਂ ਘਟੀਆ ਐਫ ਪੈਂਤੀ ਨਹੀਂ ਲੈਣੇ।
ਅਗਰ ਹਿੰਦੁਸਤਾਨ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਟਰੰਪ, ਤੇ ਮੋਦੀ ਜੀ ਨੂੰ ਵੀ ਚਾਹੀਦਾ ਜਿਹੜੀਆਂ ਉਹਨਾਂ ਦੀਆਂ ਕੰਪਨੀਆਂ ਨੇ ਉਹਨਾਂ ਦਾ ਹਿੰਦੁਸਤਾਨ ਤੋਂ ਬਾਈਕਾਟ ਕਰਨ।
ਭਾਰਤ ਦੇ ਲੋਕ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਨੇ, ਜਿਹੜਾ ਉਹਨੇ ਫੈਸਲਾ ਕੀਤਾ ਸਾਰੀ ਦੁਨੀਆ, ਸਾਰਾ ਦੇਸ਼ ਸਾਡਾ ਉਹਦੇ ਨਾਲ ਹੈ।
ਅਸੀਂ ਤੇਰਾ ਘਟੀਆ ਤੇਲ ਨਹੀਂ ਲੈਣਾ, ਅਸੀਂ ਤੇਰੀ ਧਮਕੀ ਤੇ ਆ ਕੇ ਅਸੀਂ ਨਹੀਂ ਡਰਨਾ। ਪਾਕਿਸਤਾਨ ਤੇਰੇ ਕੋਲ ਡਰਦਾ ਹੋਊਗਾ, ਅਸੀਂ ਨਹੀਂ ਡਰਨਾ।
ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਪ੍ਰਧਾਨ ਮੰਤਰੀ ਬਣਿਆ ਤਾਂ ਉਹਦੇ ਵਿੱਚ ਬਹੁਤੀ ਵੋਟ ਭਾਰਤੀਆਂ ਨੇ ਦਿੱਤੀ ਸੀ, ਤਾਂ ਉਹ ਜਿੱਤਿਆ ਸੀ। ਜਿਹਦੀ ਨੇ ਬਾਅਦ ਚੋਂ ਵਾਅਦਾ ਖਿਲਾਫੀ ਕਰਕੇ ਉਹਨਾਂ ਨੂੰ ਹੀ ਡਿਪੋਰਟ ਕੀਤਾ। ਜਿਹੜੀਆਂ ਅਮਰੀਕਨ ਕੰਪਨੀਆਂ ਉਹਨਾਂ ਦੇ ਪ੍ਰੋਡਕਟ ਦਾ ਬਹਿਸ਼ਕਾਰ ਵੀ ਕੀਤਾ ਜਾਊਗਾ ਔਰ ਕਰਾਰਾ ਜਵਾਬ ਦਿੱਤਾ ਜਾਊਗਾ ਭਾਰਤ ਵੱਲੋਂ। ਬਿਲਕੁਲ ਰੂਸ ਕੋਲੋਂ ਅਸੀਂ ਤੇਲ ਖਰੀਦਦੇ ਆ, ਅਸੀਂ ਆਪਣੇ ਜੰਗੀ ਜਹਾਜ਼ ਖਰੀਦਦੇ ਆ, ਹੋਰ ਜੋ ਵੀ ਅਸੀਂ ਖਰੀਦਦੇ ਅਸੀਂ ਖਰੀਦਦੇ ਰਵਾਂਗੇ। ਅਸੀਂ ਅਮਰੀਕਾ ਦੀ ਧਮਕੀ ਤੋਂ ਨਹੀਂ ਡਰਨ ਵਾਲੇ, ਨਾ ਸਾਡਾ ਪ੍ਰਧਾਨ ਮੰਤਰੀ ਡਰਨ ਵਾਲਾ।
ਮੋਦੀ ਜੀ ਨੂੰ ਤਾਂ Ludhiana ਵਾਸੀਆਂ ਦਾ ਸਲੂਟ ਹੈ ਵੀ ਜਿਨ੍ਹਾਂ ਨੇ ਟਰੰਪ ਵਰਗੇ ਨੂੰ ਢਾਹ ਲਿਆ। ਢਾਣਾ ਹੀ ਕਹੂੰਗਾ, ਜੇ ਬਰਕ ਮਾੜੀ ਆ ਨਾ ਤੇ ਪਿੱਛੇ ਹਟਣ ਵਾਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ।
ਲੋ ਅੱਜ ਡੋਨਾਲਡ ਟਰੰਪ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈਗਾ ਔਰ ਨਾਲ ਹੀ ਗੱਲ ਆਖੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਝੁਕਣਾ ਨਹੀਂ, ਅਸੀਂ ਤੁਹਾਡੇ ਨਾਲ ਹਾਂ। ਕੀ ਅੱਜ ਮੁੱਦਾ ਔਰ ਕਿਉਂ ਜ਼ਰੂਰਤ ਪਈ ਡੋਨਾਲਡ ਟਰੰਪ ਦਾ?
ਬਿਲਕੁਲ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਹੜੀ ਅਮਰੀਕਾ ਦੇ ਗੁੰਡੇ, ਅਮਰੀਕਾ ਦਾ ਗੁੰਡਾ ਡੋਨਲਡ ਟਰੰਪ, ਉਹਦੀ ਅਣਖ ਨੂੰ ਵੰਗਾਰਿਆ, ਉਹਦੇ ਹੱਕ ਦੇ ਵਿੱਚ ਔਰ ਪ੍ਰਧਾਨ ਔਰ ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ ਅੱਜ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ। ਉਹਨੂੰ ਇਹ ਦੱਸਿਆ ਗਿਆ ਕਿ ਭਾਰਤ ਤੇਰੇ ਕੋਲ ਡਰਨ ਵਾਲਾ ਨਹੀਂ ਹੈਗਾ। ਭਾਰਤ ਦੇ ਲੋਕ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਨੇ, ਜਿਹੜਾ ਉਹਨੇ ਫੈਸਲਾ ਕੀਤਾ ਸਾਰੀ ਦੁਨੀਆ, ਸਾਰਾ ਦੇਸ਼ ਸਾਡਾ ਉਹਦੇ ਨਾਲ ਹੈ। ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਪ੍ਰਧਾਨ ਮੰਤਰੀ ਬਣਿਆ ਤਾਂ ਉਹਦੇ ਵਿੱਚ ਬਹੁਤੀ ਵੋਟ ਭਾਰਤੀਆਂ ਨੇ ਦਿੱਤੀ ਸੀ, ਤਾਂ ਉਹ ਜਿੱਤਿਆ ਸੀ। ਜਿਹਦੀ ਨੇ ਬਾਅਦ ਚੋਂ ਵਾਅਦਾ ਖਿਲਾਫੀ ਕਰਕੇ ਉਹਨਾਂ ਨੂੰ ਹੀ ਡਿਪੋਰਟ ਕੀਤਾ। ਇਸ ਕਰਕੇ ਭਾਰਤੀ ਕੰਪਨੀਆਂ ਭਾਰਤ ਦੇ ਅੰਦਰ ਜਿਹੜੀਆਂ ਅਮਰੀਕਨ ਕੰਪਨੀਆਂ ਉਹਨਾਂ ਦੇ ਪ੍ਰੋਡਕਟ ਦਾ ਬਹਿਸ਼ਕਾਰ ਵੀ ਕੀਤਾ ਜਾਊਗਾ ਔਰ ਕਰਾਰਾ ਜਵਾਬ ਦਿੱਤਾ ਜਾਊਗਾ ਭਾਰਤ ਵੱਲੋਂ।
ਟੈਰਿਫ ਦੇ ਉੱਤੇ ਕਿਹਾ ਜਾ ਰਿਹਾ ਹੈਗਾ ਕਿ ਟੈਰਿਫ ਜਿਹੜੇ ਨੇ ਰੂਸ ਕਰਕੇ ਲਗਾਏ ਗਏ ਆ, ਕੀ ਇਹ ਸਹੀ ਹੈ?
ਬਿਲਕੁਲ ਰੂਸ ਕੋਲੋਂ ਅਸੀਂ ਤੇਲ ਖਰੀਦਦੇ ਆ, ਅਸੀਂ ਆਪਣੇ ਜੰਗੀ ਜਹਾਜ਼ ਖਰੀਦਦੇ ਆ, ਹੋਰ ਜੋ ਵੀ ਅਸੀਂ ਖਰੀਦਦੇ ਅਸੀਂ ਖਰੀਦਦੇ ਰਵਾਂਗੇ। ਅਸੀਂ ਅਮਰੀਕਾ ਦੀ ਧਮਕੀ ਤੋਂ ਨਹੀਂ ਡਰਨ ਵਾਲੇ, ਨਾ ਸਾਡਾ ਪ੍ਰਧਾਨ ਮੰਤਰੀ ਡਰਨ ਵਾਲਾ ਹੈ। ਤਾਕਤਵਰ ਪ੍ਰਧਾਨ ਮੰਤਰੀ ਦੇਸ਼ ਤੇ ਰਾਜ ਕਰ ਰਿਹਾ, ਜਿਹੜਾ ਕਿ ਇਸ ਗੁੰਡੇ ਕੋਲੋਂ ਨਹੀਂ ਡਰੂਗਾ।
ਮੋਦੀ ਜੀ ਨੂੰ ਤਾਂ ਮੋਦੀ ਜੀ ਨੂੰ ਤਾਂ Ludhiana ਵਾਸੀਆਂ ਦਾ ਸਲੂਟ ਹੈ ਵੀ ਜਿਨ੍ਹਾਂ ਨੇ ਟਰੰਪ ਵਰਗੇ ਨੂੰ ਢਾਹ ਲਿਆ। ਢਾਣਾ ਹੀ ਕਹੂੰਗਾ, ਜੇ ਬਰਕ ਮਾੜੀ ਆ ਨਾ ਤੇ ਪਿੱਛੇ ਹਟਣ ਵਾਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ। ਮੈਂ ਸਲੂਟ ਕਰਦਾ ਉਹਨਾਂ ਨੂੰ Ludhiana ਵਾਸੀਆਂ ਵੱਲੋਂ ਵੀ, ਆਪਣੇ ਵੱਲੋਂ ਵੀ। ਤੇ ਟਰੰਪ ਦਾ ਇਲਾਜ ਕਰਾਉਣਾ ਚਾਹੀਦਾ ਮੋਦੀ ਸਾਹਿਬ ਨੂੰ ਲੁਧਿਆਣੇ, ਆਪਣਾ ਪੰਜਾਬ 'ਚ ਬੁਲਾ ਕੇ ਜਾਂ ਹਿੰਦੁਸਤਾਨ ਦੇ ਵਿੱਚ ਬੁਲਾ ਕੇ, ਕਿਉਂਕਿ ਮੈਂ ਪੰਜਾਬ ਤੋਂ, ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਲਿਆ ਕੇ ਉਹਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਉਹਦਾ ਜਿਹੜਾ ਦਿਮਾਗੀ ਸੰਤੁਲਨ ਆ ਉਹ ਖਰਾਬ ਹੋ ਚੁੱਕਿਆ ਹੋਇਆ। ਕਿਉਂਕਿ ਉਹ ਤਾਂ ਖਰਾਬ ਹੋ ਚੁੱਕਿਆ, ਉਹਨੂੰ ਪਤਾ ਨਹੀਂ ਮੈਂ ਸ਼ਾਮ ਨੂੰ ਕਿਹੜੀ ਸਟੇਟਮੈਂਟ ਦੇ ਰਿਹਾ, ਸਵੇਰ ਨੂੰ ਆਪਣੀ ਸਟੇਟਮੈਂਟ ਤੋਂ ਮੁੱਕ ਰਿਹਾ ਹੁੰਦਾ ਉਹ। ਪਤਾ ਨਹੀਂ ਉਹਦੇ ਦਿਮਾਗ 'ਚ ਹੰਕਾਰ ਹੈ ਕਿ ਮੈਂ ਪੂਰੇ ਵਰਲਡ ਤੇ ਰਾਜ ਕਰ ਲੂੰਗਾ, ਪਰ ਉਹਦਾ ਦਿਮਾਗ ਮੋਦੀ ਜੀ ਕੱਢਣਗੇ। ਉਹਦੇ ਦਿਮਾਗ 'ਚ ਜਿਹੜਾ ਫਤੂਰ ਹੈ ਨਾ ਵਰਲਡ ਤੇ ਰਾਜ ਕਰਨ ਦਾ, ਉਹ ਮੋਦੀ ਜੀ ਕੱਢਣਗੇ ਵੀ ਤੂੰ ਵਰਲਡ ਦਾ ਨਹੀਂ, ਤੂੰ ਅਮਰੀਕਾ ਦਾ ਰਾਸ਼ਟਰਪਤੀ ਆ, ਅਮਰੀਕਾ ਦਾ ਪ੍ਰਧਾਨ ਮੰਤਰੀ ਆ, ਆਪਣੀ ਹੱਦ 'ਚ ਰਹਿ, ਆਪਣੀ ਹੱਦ 'ਚ ਰਹਿ ਕੇ ਗੱਲ ਕਰ।
ਅੱਛਾ, ਕਿੰਨਾ ਕੁ ਫਰਕ ਪਏਗਾ ਅਗਰ ਮੈਂ Ludhiana ਦੀ ਇੰਡਸਟਰੀ ਦੀ ਗੱਲ ਕਰਾਂ ਤਾਂ ਕਿੰਨਾ ਕੁ ਫਰਕ ਪਏਗਾ ਇਸ ਸਾਈਡ?
ਦੇਖੋ, Ludhiana ਦੀ ਇੰਡਸਟਰੀ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਅਮਰੀਕਾ ਦੇ ਵਿੱਚ ਅਮਰੀਕਾ ਦੇ ਇੱਕ ਵਹਿਮ ਸੀਗਾ ਕਿ ਸਾਡੀ ਆਰਥਿਕ ਵਿਵਸਥਾ ਬਹੁਤ ਉੱਚੀ ਹੈ। ਅਮਰੀਕਾ ਹਮੇਸ਼ਾ ਇੱਕ ਵਹਿਮ ਲੈ ਕੇ ਚੱਲਦਾ ਸੀ ਦੇਸ਼ ਕਿ ਅਸੀਂ ਸ਼ਾਇਦ ਸਾਰਿਆਂ ਨਾਲੋਂ ਉੱਪਰ ਹਾਂ, ਪਰ ਉਹ ਭੁੱਲ ਗਿਆ ਸੀਗਾ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਹੁਣ ਤੇਰੀ ਔਕਾਤ ਨਹੀਂ ਹੈਗੀ ਕਿ ਤੂੰ ਹਿੰਦੁਸਤਾਨ ਨੂੰ ਉਂਗਲ ਕਰ ਲੇਗਾ। ਜਿਹੜੀਆਂ ਤੇਰੀਆਂ ਵਿਦੇਸ਼ੀਆਂ ਕੰਪਨੀਆਂ ਇੱਥੇ ਸਾਡੇ ਹਿੰਦੁਸਤਾਨ 'ਚ ਕੰਮ ਕਰ ਰਹੀਆਂ ਨੇ, ਅਗਰ ਮੋਦੀ ਜੀ ਉਹਨਾਂ ਦਾ ਹੀ ਬਾਈਕਾਟ ਕਰ ਦੇਣ ਤੇ ਅਮਰੀਕਾ ਭੁੱਖਾ ਮਰਨ ਤੇ ਆਜੂਗਾ। ਜਿੱਦਾਂ ਕੌਂਡਲ ਜੀ ਨੇ ਕਿਹਾ ਵੀ ਉਹਨੂੰ ਇਲਾਜ ਦੀ ਅਵਸਥਾ, ਕਿਉਂਕਿ ਉਹਨਾਂ ਦੇ ਹੰਕਾਰ ਸੀਗਾ ਇੱਕ, ਉਹ ਹੰਕਾਰ ਚੱਕੀ ਫਿਰਦੇ ਸੀਗੇ ਕਿ ਅਸੀਂ ਸਾਡੇ ਅਮਰੀਕਾ ਦਾ ਦੇਸ਼ ਸਾਡਾ ਐਡਾ ਉੱਚਾ ਸੀ, ਜਿਹਨੂੰ ਮਰਜ਼ੀ ਝੁਕਾ ਲਾਂਗੇ। ਲੇਕਿਨ ਹਰ ਦੇਸ਼ ਨੇ ਅਮਰੀਕਾ ਦੇ ਪ੍ਰਧਾਨ ਮੰਤਰੀ ਟਰੰਪ ਨੂੰ ਉਸ ਦੀ ਔਕਾਤ ਦਿਖਾਈ, ਉਸ ਨੂੰ ਉਸ ਦੀ ਪਹਿਚਾਣ ਦਿਖਾਈ ਕਿ ਤੇਰੀ ਪਹਿਚਾਣ ਕੀ ਹੈ, ਤੇਰੀ ਔਕਾਤ ਕੀ ਹੈ। ਮੈਂ ਇੱਕ ਗੱਲ ਆਮ ਤੌਰ ਕਹਿਣਾ ਚਾਹੁੰਦਾ ਕਿ ਅਮਰੀਕਾ ਦੀਆਂ ਕਈ ਕੰਪਨੀਆਂ ਦਾ ਸਾਡੇ ਹਿੰਦੁਸਤਾਨ ਦੇ ਹਸਪੀਟਲਾਂ ਦੇ ਵਿੱਚ ਕਈ ਹਿੱਸੇ ਨੇ, ਜਿਹਨੂੰ ਆਪਾਂ ਲਾ ਲੈਂਦੇ ਹਾਂ ਕਿਸੇ ਦੇ ਵਿੱਚ ਪੰਜਾਹ ਪਰਸੈਂਟ, ਕਿਸੇ ਦੇ ਵਿੱਚ ਸੱਠ ਪਰਸੈਂਟ। ਉਹ ਆਉਣ ਸਮਾਂ ਕੀ ਹੈ ਕਿ ਮੋਦੀ ਜੀ ਨੂੰ ਚਾਹੀਦਾ, ਉਹ ਕੰਪਨੀਆਂ ਕੀ ਕਰਦੀਆਂ ਕਿ ਇੱਕ ਡਾਕਟਰ ਨੂੰ ਟਾਰਗੇਟ ਦੇ ਦਿੰਦੀਆਂ। ਉਹ ਟਾਰਗੇਟ ਕੀ ਹੁੰਦਾ ਕਿ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ। ਉਹ ਜਦੋਂ ਕੰਪਨੀਆਂ ਟਾਰਗੇਟ ਦਿੰਦੀਆਂ, ਉਹਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਕੋਈ ਵੀ ਆਪਣਾ ਹਸਪੀਟਲ ਇਲਾਜ ਕਰਾਉਣ ਜਾਂਦਾ, ਕੋਈ ਬਿਮਾਰ ਹੁੰਦਾ, ਉਹਦੇ ਵਿੱਚ ਡਾਕਟਰ ਆਪਾਂ ਨੂੰ ਦਸ ਐਕਸਰੇ ਲਿਖ ਕੇ ਦੇ ਦਿੰਦਾ, ਆਹ ਟੈਸਟ ਕਰਾਓ ਜੀ, ਆਹ ਟੈਸਟ ਕਰਾਓ ਜੀ, ਆਹ ਟੈਸਟ ਕਰਾਓ। ਉਹੀ ਕੰਪਨੀਆਂ ਨੂੰ ਅਗਰ ਮੋਦੀ ਜੀ ਰੋਕ ਦਿੰਦੇ ਆ ਤਾਂ ਅਮਰੀਕਾ ਭੁੱਖਾ ਮਰ ਜਾਏਗਾ। ਇਸ ਤੋਂ ਵੱਧ ਮੋਦੀ ਜੀ ਨੂੰ ਕੁਝ ਨਹੀਂ ਕਰਨ ਦੀ ਲੋੜ ਇਹਦੀ।
ਅੱਛਾ, ਮੈਨੂੰ ਇੱਕ ਚੀਜ਼ ਇੱਕ ਚੀਜ਼ ਹੈ, ਖੁਦ ਡੋਨਾਲਡ ਟਰੰਪ ਦੇ ਜਿਹੜੇ ਹੈ ਇੱਥੇ ਇਨਵੈਸਟਮੈਂਟ ਹੈ, ਡੋਨਾਲਡ ਟਰੰਪ ਦੇ ਆਪਣੇ ਇੱਥੇ ਬਿਜ਼ਨਸ ਪਾਰਕ ਹੈ, ਉਹਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਉਹਨੂੰ ਹੀ ਅਸੀਂ ਕਹਿ ਰਹੇ ਹਾਂ ਨਾ, ਅਗਰ ਉਹ ਇੱਕ ਵੀ ਗੰਦੀ ਆਵਾਜ਼ ਚੱਕਦਾ, ਅਗਰ ਹਿੰਦੁਸਤਾਨ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਟਰੰਪ, ਤੇ ਮੋਦੀ ਜੀ ਨੂੰ ਵੀ ਚਾਹੀਦਾ ਜਿਹੜੀਆਂ ਉਹਨਾਂ ਦੀਆਂ ਕੰਪਨੀਆਂ ਨੇ ਉਹਨਾਂ ਦਾ ਹਿੰਦੁਸਤਾਨ ਤੋਂ ਬਾਈਕਾਟ ਕਰਨ। ਜਦੋਂ ਉਹ ਕੰਪਨੀਆਂ ਭੁੱਖੀਆਂ ਮਰਨਗੀਆਂ, ਆਪਣੇ ਆਪ ਟਰੰਪ ਨੂੰ ਢਾਣਗੀਆਂ, ਆਪਣੇ ਆਪ ਟਰੰਪ ਦਾ ਜਲੂਸ ਕੱਢਣਗੀਆਂ। ਅੱਜ ਹਿੰਦੁਸਤਾਨ 'ਚ ਜਲੂਸ ਨਿਕਲ ਰਿਹਾ, ਕੱਲ ਨੂੰ ਅਮਰੀਕਾ ਦੀ ਜਨਤਾ ਟਰੰਪ ਦਾ ਜਲੂਸ ਕੱਢਣਗੀਆਂ।
ਨਹੀਂ, ਆਪਣੇ ਅਗਰ ਬਿਜ਼ਨਸ ਦੀ ਗੱਲ ਕਰੀਏ ਨਾ, ਟੈਰਿਫ ਤਾਂ ਆਪਣੇ ਉੱਪਰ ਲੱਗੇ, ਆਪਣਾ ਵਪਾਰ ਪ੍ਰਭਾਵਿਤ ਹੋਏਗਾ। Ludhiana ਦੀ ਇੰਡਸਟਰੀ ਚਾਹੇ ਸਾਈਕਲ ਇੰਡਸਟਰੀ ਕਿੱਡੀ ਵੱਡੀ ਹੱਬ ਹੈ, ਕਿਆ ਉਹਨੂੰ ਫਰਕ ਨਹੀਂ ਪਏਗਾ?
ਦੇਖੋ, ਜਦੋਂ ਇੱਕ ਵਿਅਕਤੀ ਉੱਥੇ ਦੀ ਕੋਈ ਵੀ ਸਾਡੀ ਚੀਜ਼ ਦੇ ਉੱਪਰ ਕੁਝ ਵੀ ਕਰਦਾ, ਸਾਨੂੰ ਨੀਵਾਂ ਲਾਉਣ ਦੀ ਕੋਸ਼ਿਸ਼ ਕਰਦਾ, ਤੇ ਹਿੰਦੁਸਤਾਨ ਕੋਲ ਵੀ ਐਸੀਆਂ ਕਈ ਚੀਜ਼ਾਂ ਨੇ ਆਪਣੀ ਇੰਡਸਟਰੀ ਬਚਾਉਣ ਨੂੰ, ਆਪਣੇ ਦੇਸ਼ ਨੂੰ ਬਚਾਉਣ ਨੂੰ। ਹਿੰਦੁਸਤਾਨ ਕੋਲ ਐਸੀਆਂ ਬਹੁਤ ਚੀਜ਼ਾਂ ਨੇ ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਫਰਕ ਨਹੀਂ ਪਏਗਾ, ਕਿਉਂਕਿ ਨਰਿੰਦਰ ਮੋਦੀ ਜੀ ਵੀ ਅਗਰ ਸਾਡੀ ਇੰਡਸਟਰੀ ਨੂੰ ਕੋਈ ਫਰਕ ਪਾਉਣ ਦੀ ਕੋਸ਼ਿਸ਼ ਕਰੇਗਾ ਤੇ ਨਰਿੰਦਰ ਮੋਦੀ ਜੀ ਨੂੰ ਵੀ ਸਾਡੀ ਇੱਕੋ ਹੀ ਆਵਾਜ਼ ਆ ਕਿ ਉਹਨਾਂ ਦੀ ਕੰਪਨੀਆਂ ਨੂੰ ਵੀ ਬਰਬਾਦ ਕਰ ਦਿੱਤਾ ਜਾਵੇ। ਇਹੀ ਸਾਡੀ ਮੰਗ ਆ। ਮੋਦੀ ਜੀ, ਤੁਸੀਂ ਸੰਘਰਸ਼ ਕਰੋ, ਦੇਸ਼ ਤੁਹਾਰੇ ਸਾਥ ਹੈ, ਹਰ ਵਪਾਰੀ ਤੁਹਾਡੇ ਸਾਥ ਹੈ, ਹਰ ਬਿਜ਼ਨਸਮੈਨ ਤੁਹਾਡੇ ਨਾਲ ਹੈ, ਹਰ ਦੇਸ਼ ਦਾ ਵਪਾਰੀ ਤੁਹਾਡੇ ਨਾਲ ਹੈ।
ਬਿਲਕੁਲ, ਦੇਸ਼ ਦਾ ਵਪਾਰੀ ਤੁਹਾਡੇ ਨਾਲ ਹੈ। ਇੱਥੇ ਤੁਸੀਂ ਦੇਖੋ ਕਿ ਡੋਨਾਲਡ ਟਰੰਪ ਦਾ ਜਿਹੜਾ ਹੈ ਪੁਤਲਾ ਫੂਕਿਆ ਗਿਆ ਹੈਗਾ। ਹਾਲਾਂਕਿ ਫਾਇਰ ਸ਼ਾਟਸ ਜਿਹੜੇ ਆ ਅਸੀਂ ਨਹੀਂ ਦਿਖਾ ਸਕਦੇ, ਲੇਕਿਨ ਇੱਥੇ ਡੋਨਾਲਡ ਟਰੰਪ ਦੀ ਜਿਹੜੀ ਹੈ ਇੱਥੇ ਫੋਟੋ ਹੈ, ਫੋਟੋ ਦੇ ਉੱਤੇ ਜੁੱਤੀਆਂ ਦਾ, ਬੂਟਾਂ ਦਾ ਹਾਰ ਪਾਇਆ ਗਿਆ ਸੀਗਾ ਔਰ ਉਹਦੇ ਗਲ ਦੇ ਵਿੱਚ ਹਾਰ ਪਾ ਕੇ ਇਹ ਸਾਰਾ ਪੁਤਲਾ ਫੂਕਿਆ ਗਿਆ। ਵਪਾਰੀ ਸ਼ਿਵ ਸੈਨਾ ਨੇ ਮਿਲ ਕੇ ਇਹ ਪ੍ਰਦਰਸ਼ਨ ਕੀਤਾ ਹੈ ਕਿ ਡੋਨਾਲਡ ਟਰੰਪ ਵੱਲੋਂ ਜਿਹੜੇ ਟੈਰਿਫ ਲਗਾਏ ਗਏ ਨੇ, ਉਹਨਾਂ ਦਾ ਇੱਥੇ ਸਾਰੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਸ਼ਿਵ ਸੈਨਾ ਵਾਲੇ ਇੱਥੇ ਮੌਜੂਦ ਹੈ, ਲੇਕਿਨ ਕਾਰਨ ਇਹੀ ਹੈ ਕਿ ਕੀ ਡੋਨਾਲਡ ਟਰੰਪ ਸਿਰਫ ਭਾਰਤ ਨੂੰ ਜਿਹੜਾ ਹੈ ਰੂਸ ਦੇ ਨਾਲ ਦੋਸਤੀ ਨਿਭਾਉਣ ਦਾ ਹਰਜਾਨਾ ਜਿਹੜਾ ਉਹ ਲਗਾ ਰਿਹਾ ਹੈਗਾ, ਇਸ ਕਰਕੇ ਟੈਰਿਫ ਲਗਾਏ ਜਾ ਰਹੇ ਨੇ। ਗੱਲਬਾਤ ਕਰਾਂਗੇ ਸ਼ਿਵ ਸੈਨਾ ਵਾਲਿਆਂ ਨਾਲ ਕਿ ਆਖਰ ਕਿਉਂ ਡੋਨਾਲਡ ਟਰੰਪ ਦਾ ਇੱਥੇ ਪੁਤਲਾ ਫੂਕਿਆ ਗਿਆ। ਡੋਨਾਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਦੇ ਵਿਰੋਧ ਦੇ ਵਿੱਚ ਸ਼ਿਵ ਸੈਨਾ ਨੇ ਤਿੱਖਾ ਪ੍ਰਦਰਸ਼ਨ ਕੀਤਾ ਹੈਗਾ। ਜਿੱਥੇ ਡੋਨਾਲਡ ਟਰੰਪ ਦਾ ਪੁਤਲਾ ਫੂਕਿਆ ਗਿਆ, ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਕਾਰਨ ਕੀ ਹੈ ਡੋਨਾਲਡ ਟਰੰਪ ਦਾ ਪੁਤਲਾ ਫੂਕਣ ਦਾ?
ਅਮਰੀਕਾ ਰਾਸ਼ਟਰਪਤੀ ਦੁਆਰਾ ਭਾਰਤ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ। ਸਿੱਧੀ ਸਿੱਧੀ ਧਮਕੀ ਜਾ ਰਹੀ ਹੈ ਵੀ ਤੁਹਾਡਾ ਅਸੀਂ ਵਪਾਰ ਬੰਦ ਕਰ ਦਾਂਗੇ, ਤੁਹਾਡੇ ਤੇ ਸਖਤ ਪ੍ਰਤੀਬੰਧ ਲਗਾ ਦਾਂਗੇ, ਤੁਸੀਂ ਰਸ਼ੀਆ ਤੋਂ ਤੇਲ ਨਹੀਂ ਖਰੀਦਣਾ, ਤੁਸੀਂ ਰਸ਼ੀਆ ਤੋਂ ਹਥਿਆਰ ਨਹੀਂ ਖਰੀਦਣੇ। ਲੋਕ ਮੋਦੀ ਜੀ ਨੇ ਇੱਕ ਮੈਸੇਜ ਦਿੱਤਾ, ਅਸੀਂ ਰਸ਼ੀਆ ਤੋਂ ਤੇਲ ਖਰੀਦਦੇ, ਸਸਤਾ ਖਰੀਦਦੇ ਹਾਂ, ਰਸ਼ੀਆ ਤੋਂ ਜਹਾਜ਼ ਲੈਂਦੇ ਹਾਂ ਜਾਂ ਹਥਿਆਰ ਲੈਂਦੇ ਹਾਂ ਤਾਂ ਵਧੀਆ ਹਥਿਆਰ ਲੈਂਦੇ ਹਾਂ, ਵੀ ਤੇਰੇ ਅਸੀਂ ਘਟੀਆ ਐਫ ਪੈਂਤੀ ਨਹੀਂ ਲੈਣੇ, ਅਸੀਂ ਤੇਰਾ ਘਟੀਆ ਤੇਲ ਨਹੀਂ ਲੈਣਾ, ਅਸੀਂ ਤੇਰੀ ਧਮਕੀ ਤੇ ਆ ਕੇ ਅਸੀਂ ਨਹੀਂ ਡਰਨਾ। ਪਾਕਿਸਤਾਨ ਤੇਰੇ ਕੋਲ ਡਰਦਾ ਹੋਊਗਾ, ਅਸੀਂ ਨਹੀਂ ਡਰਨਾ।
ਕਾਰਨ ਕੀ ਹੈ? ਸਿਰਫ ਰਸ਼ੀਆ ਦੀ ਦੋਸਤੀ ਕਰਕੇ ਇਹ ਸਭ ਹੋ ਰਿਹਾ ਜਾਂ ਕੋਈ ਹੋਰ ਕਾਰਨ ਹੈ?
ਡੌਨ ਬਣਨਾ ਚਾਹੁੰਦਾ ਡੋਨਾਲਡ ਟਰੰਪ, ਡੌਨ ਬਣਨਾ ਚਾਹੁੰਦਾ। ਉਹ ਇਹ ਭੁੱਲ ਗਿਆ ਵੀ ਤੇਰੀ ਜਦੋਂ ਸਰਕਾਰ ਆਈ ਉਹ ਭਾਰਤੀਆਂ ਦੀ ਵੋਟਾਂ ਦੇ ਕਰਕੇ ਹੀ ਆਈ ਸੀ। ਜਦੋਂ ਜਿੱਤਿਆ, ਪ੍ਰਧਾਨ ਮੰਤਰੀ ਬਣਿਆ, ਇਹਨੇ ਆਂਦੇ ਸਾਰ ਹੀ ਪਹਿਲਾਂ ਭਾਰਤੀਆਂ ਦੀਆਂ ਵਾਪਸੀਆਂ ਕਰਾਈਆਂ, ਦੇਸ਼ ਵਤਨ ਵਾਪਸੀਆਂ, ਦੇਸ਼ ਨਿਕਾਲੇ ਦਿੱਤੇ। ਉਹ ਤੋਂ ਬਾਅਦ ਮੋਦੀ ਜੀ ਨਾਲ ਜਦੋਂ ਮੋਦੀ ਜੀ ਜਾਂਦੇ ਸੀ ਦੋਸਤੀ ਦਾ ਹੱਥ ਮਿਲਾਉਂਦਾ ਸੀ, ਪਰ ਦੂਜੇ ਪਾਸੇ ਪਾਕਿਸਤਾਨ ਤੇ ਚਾਈਨਾ ਦੇ ਹੱਕ 'ਚ ਬਿਆਨ ਦੇ ਦਿੰਦਾ ਸੀਗਾ। ਇਹਦੇ ਤੇ ਸਿੱਧੀ ਗੱਲ ਹੈ, ਭਰੋਸਾ ਨਹੀਂ ਕੀਤਾ ਜਾ ਸਕਦਾ। ਮੋਦੀ ਜੀ ਨੂੰ ਵੀ ਸਮਝ ਆ ਗਈ ਵੀ ਡੋਨਾਲਡ ਟਰੰਪ ਇੱਕ ਦੋਗਲਾ, ਇੱਕ ਮੈਂਟਲ ਡਿਹਾਟਡ ਇਨਸਾਨ ਹੈ, ਜਿਹਦੇ ਉੱਤੇ ਅਸੀਂ ਭਰੋਸਾ ਨਹੀਂ ਕਰ ਸਕਦੇ।
ਅੱਜ ਪ੍ਰਦਰਸ਼ਨ ਤੋਂ ਬਾਅਦ ਕੀ ਸੁਨੇਹਾ ਦਿੱਤਾ ਜਾਏਗਾ ਔਰ ਖਾਸ ਕਰਕੇ Ludhiana ਦੀ ਇੰਡਸਟਰੀ ਨੂੰ ਇਸ ਟੈਰਿਫ ਨਾਲ ਕੀ ਫਰਕ ਪਏਗਾ?
ਫਰਕ ਦੇਖੋ, ਥੋੜੀ ਬਹੁਤੀ ਪ੍ਰੋਬਲਮ ਜਿੱਥੇ ਸਾਨੂੰ ਆਊਗੀ ਤਾਂ ਉੱਥੇ ਅਮਰੀਕਾ ਨੂੰ ਵੀ ਆਊਗੀ। ਅਗਰ ਸਾਡੇ ਉੱਥੇ ਪ੍ਰੋਡਕਟ ਮਹਿੰਗੇ ਵਿਕਣਗੇ, ਅਗਰ ਭਾਰਤ ਨੇ ਵੀ ਉੱਥੇ ਟੈਰਿਫ ਲਾਤੇ ਤੇ ਉਹਨਾਂ ਦੇ ਵੀ ਪ੍ਰੋਡਕਟ ਮਹਿੰਗੇ ਵਿਕਣਗੇ।
ਨਹੀਂ ਪ- ਪ੍ਰਧਾਨ ਜੀ, ਇੱਕ ਮਿੰਟ, ਮੈਂ ਵਿੱਚ ਟੋਕ ਰਿਹਾ। ਡੋਨਾਲਡ ਟਰੰਪ ਦੀ ਤਾਂ ਇਨਵੈਸਟਮੈਂਟ ਹੈਗੀ ਹੈ ਨਾ ਇੰਡੀਆ ਦੇ ਵਿੱਚ?
ਬਿਲਕੁਲ, ਤੇ ਭਾਰਤ ਦੇ ਲੋਕਾਂ ਨੂੰ ਚਾਹੀਦਾ, ਭਾਰਤ ਸਰਕਾਰ ਨੂੰ ਚਾਹੀਦਾ ਉਹਦੇ ਉੱਤੇ ਵੀ ਸਖਤ ਪ੍ਰਤੀਬੰਧ ਲਗਾਉਣ। ਜੋ ਮੈਸੇਜ ਟਰੰਪ ਨੇ ਸਾਨੂੰ ਦਿੱਤਾ ਤੇ ਭਾਰਤ ਸਰਕਾਰ ਨੂੰ ਚਾਹੀਦਾ ਇਹਦੇ ਤੇ ਵੀ ਮੈਸੇਜ ਲਾਉਣ। ਇਹਦਾ ਬੜਾ ਵੱਡਾ ਕਾਰੋਬਾਰ ਆ ਬੰਬੇ ਦੇ ਵਿੱਚ ਪ੍ਰਾਪਰਟੀ ਦਾ, ਇਹਦੇ ਕਿਉਂ ਨਹੀਂ ਇਹਦੇ ਤੇ ਪ੍ਰਤੀਬੰਧ ਲਗਾਉਂਦੀ ਸਰਕਾਰ? ਬੜੇ ਪ੍ਰੋਡਕਟ ਨੇ ਦੀ ਆਪਣੀ ਪਰਸਨਲ ਕੰਪਨੀਆਂ ਦੇ ਨੇ, ਜਿੱਥੋਂ ਹਿੰਦੁਸਤਾਨ ਚੋਂ ਅਰਬਾਂ ਰੁਪਈਆ ਕਮਾਉਂਦਾ, ਉਹਦੇ ਤੇ ਸਖਤ ਪ੍ਰਤੀਬੰਧ ਲਗਾਵੇ, ਇਹਨੂੰ ਜਵਾਬ ਆਪਣੇ ਆਪ ਮਿਲ ਜਾਏਗਾ।
ਤੇ ਹੁਣ ਅੱਗੇ ਕੀ ਅ, ਰਹੇਗਾ ਲ- ਅ, ਵਪਾਰੀਆਂ ਨੂੰ ਜਾਂ ਲੋਕਾਂ ਨੂੰ ਤੁਸੀਂ ਅਵੇਅਰ
ਲੋਕਾਂ ਨੂੰ ਇੱਕੋ ਇੱਕ ਅਪੀਲ ਕਰ ਰਹੇ ਹਾਂ ਵੀ ਇਹਦੇ ਪ੍ਰੋਡਕਟਾਂ ਦਾ ਬਹਿਸ਼ਕਾਰ ਕੀਤਾ ਜਾਵੇ ਤਾਂ ਕਿ ਇਹਨੂੰ ਸਖਤ ਜਵਾਬ ਦੇ ਸਕੀਏ।
ਸਖਤ ਜਵਾਬ ਡੋਨਾਲਡ ਟਰੰਪ ਨੂੰ ਦਿੱਤਾ ਜਾਵੇ, ਅਮਰੀਕਾ ਨੂੰ ਦਿੱਤਾ ਜਾਵੇ। ਔਰ ਨਾਲ ਦੀ ਨਾਲ ਸਾਫ਼ ਕਰ ਦਿੱਤਾ ਹੈ ਕਿ ਸ਼ਿਵ ਸੈਨਾ ਵੱਲੋਂ ਅੱਜ ਦਾ ਪ੍ਰਦਰਸ਼ਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਸੀ। ਉਹਨਾਂ ਨੂੰ ਕਿਹਾ ਹੈਗਾ ਕਿ ਅਮਰੀਕਾ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ, ਬਲਕਿ ਪੂਰਾ ਪੰਜਾਬ ਉਹਨਾਂ ਦੇ ਨਾਲ ਖੜਾ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana ਲਾਈਵ।